ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਵਾਹਿਗੁਰੂ ਜੀ ਸਾਰਿਆਂ ਦੇ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਖੁਸ਼ੀਆਂ ਖੇੜੇ ਲੈ ਕੇ ਆਉਣ। ਅੱਜ ਦੀ ਵੀਡੀਓ ਦੇਖੋ, ਆਪਾਂ ਹਰ ਇੱਕ ਭੈਣ ਭਰਾ ਚਾਹੁੰਦੇਗਾ ਨਾ ਵੀ ਮੈਂ ਕੋਈ ਵੀ ਜ਼ਿੰਦਗੀ ਦੇ ਵਿੱਚ ਨਾ ਮਾੜਾ ਕੰਮ ਕਰਾਂ ਤੇ ਨਾ ਵਾਹਿਗੁਰੂ ਜੀ ਮੈਥੋਂ ਕਰਾਉਣ, ਹਨਾ। ਪਰ ਫਿਰ ਵੀ ਜਾਣੇ ਅਣਜਾਣੇ ਆਪਾਂ ਤੋਂ ਹਨਾ ਕੋਈ ਨਾ ਕੋਈ ਅਜਿਹਾ ਕੰਮ ਹੋ ਜਾਂਦਾ ਜਿਹਦਾ ਕਿ ਆਪਾਂ ਨੂੰ ਫਲ ਭੋਗਣਾ ਪੈਂਦਾ। ਕਹਿੰਦੇ ਪਹਿਲਾਂ ਹੁੰਦਾ ਸੀਗਾ ਹਨਾ ਸਤਯੁਗ ਦੇ ਵਿੱਚ, ਤ੍ਰੇਤੇ ਯੁੱਗ ਦੇ ਵਿੱਚ ਕਹਿੰਦੇ ਪਹਿਲਾਂ ਹੁੰਦਾ ਸੀਗਾ ਵੀ ਜਿਵੇਂ ਦਾਦਾ ਕਰਦਾ ਸੀਗਾ ਤਾਂ ਪੋਤਾ ਭਰਦਾ ਸੀਗਾ। ਫਿਰ ਕਹਿੰਦੇ ਆਇਆ ਵੀ ਪੁੱਤ ਪਿਓ ਕਰਦਾ ਸੀਗਾ, ਪੁੱਤ ਭਰਦਾ ਸੀ। ਪਰ ਕਲਯੁਗ ਦਾ ਇਹ ਕਹਿੰਦੇ ਸਿਧਾਂਤ ਹੈਗਾ ਹਨਾ। ਆਪਾਂ ਕਹਿ ਦਿੰਦੇ ਵੀ ਅੱਜ ਕੱਲ੍ਹ ਹਨਾ ਆਪਾਂ ਇੰਨੇ ਦੁਖੀ ਕਿਉਂ ਆਂਗੇ? ਕਿਉਂਕਿ ਕਲਯੁਗ ਦਾ ਕਹਿੰਦੇ ਸਿਧਾਂਤ ਹੈਗਾ ਵੀ ਜੇ ਇਹ ਹੱਥ ਕਰੂਗਾ ਤਾਂ ਇਹੀ ਹੱਥ ਭਰੂਗਾ ਹਨਾ। ਵੀ ਕਹਿਣ ਦਾ ਭਾਵ ਹੈ ਵੀ ਜੇ ਇਨਸਾਨ ਹਨਾ ਜਾਣੇ ਅਣਜਾਣੇ ਦੇ ਵਿੱਚ ਵੀ ਕੋਈ ਪਾਪ ਕਰਦਾ ਤਾਂ ਉਹਦਾ ਵੀ ਆਪਾਂ ਨੂੰ ਫਲ ਹਨਾ ਮਿਲਦਾ ਹੀ ਮਿਲਦਾ। ਆਪਾਂ ਸੋਚਦੇ ਹੁੰਦੇ ਆ ਨਾ ਵੀ ਮੈਂ ਜ਼ਿੰਦਗੀ ਦੇ ਵਿੱਚ ਕਦੇ ਕੋਈ ਪਾਪ ਨਹੀਂ ਕੀਤਾ, ਪਰ ਵੀ ਮੈਨੂੰ ਇੰਨੇ ਦੁੱਖ ਕਿਉਂ ਆਏ ਨੇ? ਦੁੱਖ ਆਪਣੇ ਕਰਮਾਂ ਦੇ ਹੀ ਆਉਂਦੇ ਹੈਗੇ ਹਨਾ। ਤੁਸੀਂ ਗੁਰਬਾਣੀ ਦੇ ਵਿੱਚ ਪੜ੍ਹਿਆ ਹੀ ਹੋਣਾ ਹਨਾ, ਜਿਹੜੇ ਭੈਣ ਭਰਾ ਪੜ੍ਹਦੇ ਹੈਗੇ ਹਨਾ, ਨਹੀਂ ਸੁਣਦੇ ਤਾਂ ਆਪਾਂ ਹੈ ਨਾ ਹੁਣ ਨਹੀਂ ਹੈਗੇ। ਕਹਿੰਦੇ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਣਾ ਹਨਾ। ਕਈ ਵਾਰੀ ਕੋਈ ਅਮਲੀ ਹਨਾ ਜਾਂ ਨਸ਼ਾ ਕਰਨ ਵਾਲਾ ਹਨਾ ਵਰ ਮਿਲ ਜਾਂਦਾ ਜਾਂ ਕਲੇਸ਼, ਕੋਈ ਵੀ ਲੜਾਈ ਝਗੜੇ ਹੁੰਦੇ ਨੇ ਹਨਾ, ਆਪਾਂ ਵਿਚੋਲੇ ਨੂੰ ਕਹਿਣ ਲੱਗ ਜਾਂਦੇ ਆ ਵੀ ਉਹਨੇ ਉਹ ਕੀਤੇ, ਉਹਨਾਂ ਦਾ ਕੋਈ ਕਸੂਰ ਨਹੀਂ। ਦੇਖੋ, ਮੈਂ ਅਕਸਰ ਭੈਣਾਂ ਨੂੰ ਕਹਿਣੀ ਹੁੰਦੀ ਆ ਵੀ ਹਨਾ ਜਿਹੜਾ ਆਪਾਂ ਕਰਦੇ ਆ ਆਪਾਂ ਨੂੰ ਨਹੀਂ ਪਤਾ ਲੱਗਦਾ। ਬਾਣੀ ਦੇ ਵਿੱਚ ਵੀ ਲਿਖਿਆ, ਕਹਿੰਦੇ ਹੇ ਨਰ ਅਚਨਚੇਤ ਪਾਪ ਤੋਂ ਵੀ ਡਰ ਹਨਾ। ਜਦੋਂ ਆਪਾਂ ਕਿ ਇੱਕ ਤਾਂ ਜਾਣੇ ਅਣਜਾਣੇ ਦੇ ਵਿੱਚ ਆਪਾਂ ਮਤਲਬ ਕਿ ਜਾਣ ਬੁੱਝ ਕੇ ਕੋਈ ਕਰਦੇ ਆ, ਪਰ ਕਈ ਵਾਰੀ ਆਪਾਂ ਨੂੰ ਹਨਾ ਅਣਜਾਣੇ ਦੇ ਵਿੱਚ ਵੀ ਕੋਈ ਕੰਮ ਹੋ ਜਾਂਦਾ ਹੈ ਨਾ, ਉਸ ਚੀਜ਼ ਦਾ ਵੀ ਆਪਾਂ ਨੂੰ ਫਲ ਭੋਗਣਾ ਪੈਂਦਾ ਹੈਗਾ। ਅੱਜ ਆਪਾਂ ਹਨਾ ਬਚ ਦੇਖੋ, ਆਪਾਂ ਜੇ ਕਹੀਏ ਵੀ ਹਾਂ ਪਤਾ ਨਹੀਂ ਮੈਂ ਆਪਣੀ ਹਨਾ ਅਕਲ ਦੇ ਨਾਲ ਮੈਂ ਪਾਪਾਂ ਤੋਂ ਬਚ ਜੂੰਗਾ ਜਾਂ ਕੋਈ ਕੁਝ ਵੀ ਹਨਾ, ਨਹੀਂ, ਇਹ ਨਹੀਂ ਹੋ ਸਕਦਾ ਹਨਾ। ਆਪਾਂ ਨੂੰ ਬਚਾਉਣ ਵਾਲੇ ਕੌਣ ਨੇ? ਵਾਹਿਗੁਰੂ ਜੀ ਨੇ। ਕਿਉਂਕਿ ਕਲਯੁਗ ਦੇ ਵਿੱਚ ਅਗਰ ਕਹਿੰਦੇ ਇੰਨਾ ਜ਼ਿਆਦਾ ਹਨਾ ਵੀ ਪਾਪ ਨੇ ਸਭ ਕੁਝ ਹੈ, ਤਾਂ ਗੁਰੂ ਸਾਹਿਬ ਜੀ ਨੇ ਇਸ ਤੋਂ ਬਚਣ ਦਾ ਤਰੀਕਾ ਵੀ ਦੱਸਿਆ। ਬਚਣ ਦਾ ਤਰੀਕਾ ਦੱਸਿਆ ਵੀ ਤੁਸੀਂ ਗ੍ਰਸਤੀ ਹੋ ਕੇ ਵੀ ਕਿਵੇਂ ਇਸ ਚੀਜ਼ਾਂ ਤੋਂ ਹਨਾ ਬਚ ਸਕਦੇ ਹੋ। ਦੇਖੋ ਹਨਾ ਅਕਸਰ ਆਪਾਂ ਕਹਿ ਦਿੰਦੇ ਆ ਵੀ ਹਨਾ ਰਿਸ਼ੀ ਮੁਨੀ ਜਿਵੇਂ ਤਪੱਸਿਆ ਕਰਦੇ ਸੀ, ਜਾਂ ਆਪਣਾ ਘਰ ਛੱਡ ਕੇ ਚਲੇ ਜਾਓ, ਜਾਂ ਆਪਾਂ ਹਨਾ ਬਸ ਘਰੇ ਬੈਠ ਜਾਓ ਚੌਂਕੜਾ ਮਾਰ ਕੇ ਮਾਲਾ ਫੜ ਕੇ ਵੀ ਹਨਾ। ਨਹੀਂ, ਗੁਰੂ ਸਾਹਿਬ ਜੀ ਨੇ ਆਪਾਂ ਨੂੰ ਸਿਧਾਂਤ ਦੇਖੋ, ਗੁਰੂ ਨਾਨਕ ਦੇਵ ਜੀ ਨੇ ਬੁਢੇਪੇ ਦੇ ਵਿੱਚ ਵੀ ਜਾ ਕੇ ਹਨਾ ਆਪਦੇ ਅੰਤ ਦੇ ਵਿੱਚ ਵੀ ਜਾ ਕੇ ਹਲ ਚਲਾਇਆ, ਤਾਂ ਕਿ ਆਪਾਂ ਨੂੰ ਦੱਸਿਆ ਵੀ ਕਿਰਤ ਤੁਹਾਡਾ ਸਭ ਤੋਂ ਪਹਿਲਾ ਕਰਮ ਹੈ। ਕਰਮ ਕਰੋ ਹਨਾ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਦੇਖੋ ਇਹ ਤਿੰਨੇ ਚੀਜ਼ਾਂ ਤੁਹਾਨੂੰ ਕਰਨੀਆਂ ਪੈਣੀਆਂ। ਪਹਿਲਾਂ ਤੁਸੀਂ ਕੰਮ ਕਰੋਗੇ ਹਨਾ, ਫਿਰ ਨਾਮ ਜਪੋਗੇ, ਫਿਰ ਵੰਡ ਕੇ ਛਕੋਗੇ, ਤਾਂ ਤੁਹਾਡੇ ਘਰ ਦੇ ਵਿੱਚ ਬਰਕਤਾਂ ਆਉਣਗੀਆਂ ਹੀ ਆਉਣਗੀਆਂ। ਦੇਖੋ ਇਹਦੇ ਵਿੱਚ ਕੋਈ ਅਥਕਥਨੀ ਨਹੀਂ ਹੈਗੀ ਵੀ ਨਹੀਂ ਆਉਣਗੀਆਂ। ਤੇ ਕਈ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਏ ਸੀ ਕਿ ਦੀਦੀ ਸਾਨੂੰ ਜਪਜੀ ਸਾਹਿਬ ਜੀ ਤੇ ਹਨਾ ਤੁਸੀਂ ਦੱਸੋ। ਦੇਖੋ ਜਪਜੀ ਸਾਹਿਬ ਜੀ ਤੋਂ ਆਪਣੀ ਦਿਨ ਦੀ ਸ਼ੁਰੂਆਤ ਤੇ ਸ਼ਾਮ ਨੂੰ ਹਨਾ ਰੱਖਿਆ ਦੇ ਸ਼ਬਦ ਤੇ ਕੀਰਤਨ ਸੋਹਿਲਾ ਸਾਹਿਬ ਜੀ ਦੇ ਪਾਠ ਤੋਂ ਜਿਹਨੇ ਅੰਤ ਕੀਤਾ, ਉਹਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਕੁਝ ਮੰਗਣ ਦੀ ਜ਼ਰੂਰਤ ਨਹੀਂ ਪੈਂਦੀ। ਵਾਹਿਗੁਰੂ ਜੀ ਆਪਣੇ ਆਪ ਹੀ ਸਭ ਕੁਝ ਦਿੰਦੇ ਆ। ਕਹਿੰਦੇ ਜਿਹਨੇ ਵਾਹਿਗੁਰੂ ਜੀ ਨੂੰ ਮੰਗ ਲਿਆ, ਕਹਿੰਦੇ ਬਾਕੀ ਤਾਂ ਹਨਾ ਆਪਣੇ ਆਪ ਹੀ ਪਿੱਛੇ ਆ ਜਾਂਦੀਆਂ ਨੇ ਰਿੱਧੀਆਂ ਸਿੱਧੀਆਂ ਤਾਂ ਹਨਾ। ਜਪਜੀ ਸਾਹਿਬ ਜੀ ਦੇ ਪਾਠ ਨੂੰ ਆਪਾਂ ਕਹਿ ਦਿੰਦੇ ਵੀ ਹਨਾ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰ ਲਓ, ਪਰ ਜਦੋਂ ਕੋਈ ਹਨਾ ਇਸ ਪਾਠ ਨੂੰ ਇੰਨੀ ਸਰਦਾ ਤੇ ਪਿਆਰ ਦੇ ਨਾਲ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਰਦਾ ਨਾ, ਤਾਂ ਦੁਨੀਆ ਦੀ ਕੋਈ ਵੀ ਸ਼ੈ ਨਹੀਂ ਹੈਗੀ ਜਿਹੜੀ ਤੁਹਾਨੂੰ ਹਨਾ ਨਾ ਮਿਲੇ। ਮੈਨੂੰ ਹਨਾ ਥੋੜੇ ਕੁ ਦਿਨ ਹੋਏ ਨੇ ਪਹਿਲਾਂ ਇੱਕ ਭੈਣ ਦਾ ਨਾ ਪਤੀ ਵੀ ਬਹੁਤ ਸ਼ਰਾਬ ਪੀਂਦਾ ਹੁੰਦਾ ਸੀਗਾ ਹਨਾ, ਤੇ ਘਰ ਦੇ ਵਿੱਚ ਵੀ ਬਹੁਤ ਗਰੀਬੀ ਸੀ, ਤੇ ਸੋਚਿਆ ਵੀ ਕਿੱਦਾਂ ਹਨਾ ਉਹ ਬੜਾ ਮਤਲਬ ਕਿ ਰੋਂਦੀ ਰਹਿੰਦੀ ਵੀ ਮੈਂ ਕੀ ਕਰਾਂ ਹਨਾ। ਉਹਨੂੰ ਮੈਂ ਬੈਠੇ ਬੈਠੇ ਵੈਸੇ ਹੀ ਕਹਿਤਾ ਹਨਾ, ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਸੀਗੇ, ਮਾਂ ਵੀ ਦੀਦੀ ਤੂੰ ਹਨਾ ਸਵੇਰੇ ਉੱਠ ਕੇ ਨਾ ਜਪਜੀ ਸਾਹਿਬ ਜੀ ਦਾ ਤੇ ਚੌਪਈ ਸਾਹਿਬ ਜੀ ਦਾ ਹਨਾ ਪਾਠ ਕਰਿਆ ਕਰ। ਤੁਸੀਂ ਯਕੀਨ ਮੰਨਿਓ, ਚਲੋ ਬਹਾਨਾ ਬਣਦਾ ਹੁੰਦਾ ਹੈ ਹਨਾ, ਕਹਿੰਦੇ ਹੁੰਦੇ ਨੇ, ਕਹਿੰਦੇ ਗੁਰੂ ਸਾਹਿਬ ਜੀ ਖੁਦ ਸਾਹਮਣੇ ਆ ਕੇ ਦਿਖਾਈ ਨਹੀਂ ਦਿੰਦੇ, ਉਹ ਬਹਾਨਾ ਬਣਾ ਦਿੰਦੇ ਨੇ ਕੋਈ ਨਾ ਕੋਈ ਚੀਜ਼ ਦਾ ਵਿੱਚੋਂ ਹਨਾ। ਤੁਸੀਂ ਉਹ ਇੰਨੀ ਸ਼ਰਾਬ ਪੀਂਦਾ ਸੀ, ਘਰ ਦੇ ਵਿੱਚ ਇੰਨਾ ਕਲੇਸ਼ ਸੀਗਾ, ਦੋ ਬੇਟੀਆਂ ਵੀ ਨੇ ਉਹਨਾਂ ਦੇ ਹਨਾ, ਵੀ ਹਰ ਟਾਈਮ ਲੜਾਈ ਝਗੜਾ ਰਹਿੰਦਾ ਸੀਗਾ ਹਨਾ। ਪਰ ਜਦੋਂ ਤੋਂ ਉਹ ਪਾਠ ਕਰਨ ਲੱਗੀ ਹਨਾ, ਦਸ ਪੰਦਰਾਂ ਦਿਨ ਹਜੇ ਪਾਠ ਕਰਦੇ ਨੂੰ ਉਹਨੂੰ ਹੋਏ ਸੀਗੇ ਕਿ ਉਹਨਾਂ ਦੇ ਘਰ ਦੇ ਵਿੱਚ ਜਿਹੜਾ ਮਾਹੌਲ ਸੀ, ਉਹਦਾ ਪਤੀ ਸੀ ਉਹ ਥੋੜਾ ਥੋੜਾ ਹੌਲੀ ਹੌਲੀ ਸ਼ਰਾਬ ਹਨਾ ਘਟਣ ਲੱਗ ਗਿਆ। ਘਟਣ ਹੁਣ ਹਨਾ ਕੁਛ ਮਤਲਬ ਕਿ ਮਹੀਨੇ ਕੁ ਦਾ ਸਵਾ ਕੁ ਮਹੀਨਾ ਹੋ ਗਿਆ ਉਹਨੂੰ, ਉਹਨੇ ਬਿਲਕੁਲ ਹੀ ਸ਼ਰਾਬ ਛੱਡਤੀ ਹੈ। ਉਹ ਮੈਨੂੰ ਫੋਨ ਕੀਤਾ, ਮੈਨੂੰ ਕਹਿੰਦੀ ਵੀ ਭਾਬੀ ਜੀ, ਕਹਿੰਦੀ ਵੀ ਇਦਾਂ ਹੀ ਕਰਕੇ ਵੀ ਤੁਹਾਡੇ ਵੀਰ ਜੀ ਨੇ ਵੀ ਸ਼ਰਾਬ ਛੱਡਤੀ ਹਨਾ। ਤੇ ਸਾਨੂੰ ਬੜਾ ਚਾਅ ਹੋਇਆ ਹਨਾ ਕਿ ਵੀ ਹੁੰਦੇ ਹੀ ਕਹਿੰਦੇ ਕਹਿੰਦੇ ਬੇ ਖੇੜੇ ਸੁੱਖ ਤਾਂ ਵਿਹੜੇ ਸੁੱਖ ਹਨਾ। ਤੇ ਬਾਕੀ ਜਦੋਂ ਕਿਸੇ ਦੀ ਕਹਿੰਦੇ ਧੀ ਦੁਖੀ ਹੁੰਦੀ ਹੈ ਨਾ, ਉਦੋਂ ਮੈਨੂੰ ਤਾਂ ਬਹੁਤ ਮਨ ਆਉਂਦਾ ਵੀ ਇਹ ਜਿਹੜਾ ਨਸ਼ਾ ਹੈ ਨਾ, ਇਹ ਸਿਰਫ ਇੱਕ ਇਨਸਾਨ ਨੂੰ ਨਹੀਂ ਖਾਂਦਾ ਹੈਗਾ ਹਨਾ, ਜਿਹੜੇ ਭੈਣ ਭਰਾ ਪੀਂਦੇ ਆ ਉਹਨਾਂ ਨੂੰ ਨਹੀਂ ਖਾਂਦਾ, ਇਹ ਪੂਰੇ ਖਾਨਦਾਨ ਨੂੰ ਖਾ ਜਾਂਦਾ। ਇਹ ਪਤਨੀ ਦੇ ਹਨਾ ਸੁਪਨੇ ਨੇ ਜਿਹੜੇ, ਬੱਚਿਆਂ ਦੇ ਜਿਹੜੇ ਸੁਪਨੇ ਨੇ, ਮਾਂ-ਬਾਪ ਦੇ ਜਿਹੜੇ ਸੁਪਨੇ ਆ ਨਾ, ਉਹਨਾਂ ਦਾ ਬੁਢਾਪਾ ਸਾਰਾ ਕੁਝ ਨਿਗਲ ਜਾਂਦਾ ਹੈਗਾ ਹਨਾ। ਤੇ ਜਦੋਂ ਉਹਨੇ ਇਹ ਗੱਲ ਦੱਸੀ ਨਾ ਹਨਾ, ਕਹਿੰਦੀ ਵੀ ਭਾਬੀ, ਮੈਂ ਕਿਹਾ ਵੀ ਕਿਵੇਂ ਕਿੱਦਾਂ ਛੱਡੀ, ਵੀ ਕੀ ਗੱਲਬਾਤ ਹੋਈ ਹਨਾ। ਤੇ ਕਹਿੰਦੀ ਭਾਬੀ ਜੀ ਮੈਨੂੰ ਤੁਸੀਂ ਕਿਹਾ ਸੀਗਾ ਹਨਾ ਵੀ ਤੂੰ ਇੱਕ ਜਪਜੀ ਸਾਹਿਬ ਤੇ ਚੌਪਈ ਸਾਹਿਬ ਜੀ ਦਾ ਪਾਠ ਕਰਿਆ ਕਰ, ਤੇ ਜੇ ਹੋ ਸਕੇ ਤਾਂ ਸੁਖਮਨੀ ਸਾਹਿਬ ਜੀ ਦਾ ਦਿਨ ਵਿੱਚ ਇੱਕ ਜਾਂ ਦੋ ਅਸ਼ਟਪਦੀਆਂ, ਅਗਰ ਪੂਰਾ ਪਾਠ ਨਹੀਂ ਹੁੰਦਾ ਕਰ ਲਿਆ ਕਰ। ਕਹਿੰਦੀ ਮੈਂ ਉਹ ਕਰਦੀ ਰਹੀ ਲਗਾਤਾਰ, ਕਹਿੰਦੀ ਵੀ ਅੱਜ ਮੇਰੇ ਘਰ ਦੇ ਵਿੱਚ ਵਾਹਿਗੁਰੂ ਜੀ ਨੇ ਖੁਸ਼ੀਆਂ ਬਖਸ਼ੀਆਂ ਨੇ। ਮੇਰਾ ਕਹਿਣ ਦਾ ਭਾਵ ਹੈਗਾ ਹਨਾ, ਕਿਉਂਕਿ ਚਲੋ ਜਪਜੀ ਸਾਹਿਬ ਜੀ ਦੀ ਬਾਣੀ ਹੈ ਹਨਾ, ਜਦੋਂ ਕਿ ਹਰ ਇੱਕ ਭੈਣ ਭਰਾ ਨੂੰ ਆ ਜਾਂਦੀ ਹੈ ਸੁੱਧ ਬਾਣੀ, ਆਪਾਂ ਕਹਿੰਦੇ ਵੀ ਸੁੱਧ ਪੜੋ ਸੁੱਧ ਪੜੋ ਹਨਾ। ਜਦੋਂ ਆਪਾਂ ਹੌਲੀ ਹੌਲੀ ਪੜ੍ਹਦੇ ਰਹਿੰਦੇ ਆ ਹਨਾ, ਜਪਦੇ ਰਹਿੰਦੇ ਆ, ਤਾਂ ਆਪਾਂ ਨੂੰ ਸੁੱਧ ਪੜ੍ਹਨਾ ਵੀ ਆ ਜਾਂਦਾ ਹੈਗਾ ਹਨਾ। ਇਹ ਨਹੀਂ ਹੈਗਾ ਵੀ ਜੇ ਆਪਾਂ ਕਹੀਏ ਵੀ ਇਹ ਪੰਜਾਬੀ ਹੈ, ਪੰਜਾਬੀ ਪੜ੍ਹਨੀ, ਕਿਉਂਕਿ ਗੁਰਬਾਣੀ ਗੁਰਬਾਣੀ ਹੈਗੀ ਹਨਾ, ਕਿਉਂਕਿ ਪੰਜਾਬੀ ਅਲੱਗ ਹੈ। ਜਪਜੀ ਸਾਹਿਬ ਜੀ ਦੇ ਪੰਜ ਪਾਠ ਹਰ ਰੋਜ਼ ਬਿਨਾਂ ਨਾਗਾ ਪਾਏ ਅਗਰ ਤੁਸੀਂ ਇਕਤਾਲੀ ਦਿਨ ਕਰਦੇ ਹੋ ਤਾਂ ਤੁਸੀਂ ਖੁਦ ਦੇਖ ਲਿਓ ਵੀ ਤੁਹਾਡੇ ਘਰ ਦੇ ਵਿੱਚ ਹਨਾ ਕਿੰਨਾ ਫਰਕ ਪੈਂਦਾ। ਪਰ ਯਕੀਨ ਹੋਊਗਾ ਵਾਹਿਗੁਰੂ ਜੀ ਤੇ, ਭਰੋਸਾ ਰੱਖਣਾ ਵਾਹਿਗੁਰੂ ਜੀ ਤੇ, ਕਿਸੇ ਇਨਸਾਨ ਤੇ ਨਹੀਂ ਰੱਖਣਾ। ਅਗਰ ਮੈਂ ਦੱਸਿਆ, ਇਹ ਨਹੀਂ ਹੈਗਾ ਵੀ ਹਾਂ ਭੈਣ ਨੇ ਦੱਸਿਆ ਤੇ ਹਨਾ ਤਾਂ ਸਾਡੇ, ਮੈਂ ਪਹਿਲਾਂ ਕਹਿੰਦੇ ਵੀ ਯਕੀਨ ਰੱਖਣਾ ਹੈ ਵਾਹਿਗੁਰੂ ਜੀ ਤੇ, ਹਮੇਸ਼ਾ ਸਮਝਣਾ ਕਿ ਜਦੋਂ ਵੀ ਮੈਂ ਨਾਮ ਜਪ ਰਿਹਾ, ਚਾਹੇ ਮੈਂ ਪੰਜ ਮਿੰਟ ਹੀ ਮੇਰੇ ਕੋਲੇ ਮੇਰਾ ਮਤਲਬ ਕਿ ਮਨ ਲੱਗ ਜੇ ਹਨਾ। ਕਈ ਵਾਰੀ ਹੁੰਦਾ ਵੀ ਆਪਣਾ ਮਨ ਨਾ ਬਹੁਤ ਬੈਰਾਗ ਦੇ ਵਿੱਚ ਆ ਜਾਂਦਾ ਹੈ ਹਨਾ, ਅੰਦਰੋਂ ਅੱਖਾਂ ਦੇ ਵਿੱਚੋਂ ਹੰਝੂ ਆਉਂਦੇ ਆ ਹਨਾ, ਮਨ ਹੈ ਬੇਚੈਨ ਹੁੰਦਾ। ਕਈ ਵਾਰੀ ਆਪਾਂ ਨੂੰ ਬੜੀ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਹੈ ਵੀ ਹਨਾ ਪਤਾ ਨਹੀਂ ਇਹ ਕੀ ਹੈ। ਉਸ ਟਾਈਮ ਤੁਸੀਂ ਚੌਂਕੜਾ ਲਗਾ ਕੇ ਹਨਾ ਪਾਠ ਕਰੋ, ਤੁਰਦੇ ਫਿਰਦੇ ਤੁਸੀਂ ਵਾਹਿਗੁਰੂ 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 ਜਾਂ ਤੁਸੀਂ ਮੂਲ ਮੰਤਰ ਜੀ ਦਾ ਪਾਠ ਕਰਨ ਲੱਗ ਜਾਓ ਹਨਾ, ਤਾਂ ਦੇਖਿਓ ਉਸ ਟਾਈਮ ਤੁਹਾਡੀ ਕੀਤੀ ਹੋਈ ਅਰਦਾਸ ਕਿੰਨੀ ਛੇਤੀ ਪੂਰੀ ਹੁੰਦੀ ਹੈ। ਦੇਖੋ, ਇਹ ਨਹੀਂ ਹੈਗਾ ਵੀ ਹਨਾ ਇਹ ਕੋਈ ਜਾਦੂ ਹੈਗਾ। ਜਾਦੂ ਕਰਨ ਵਾਲਾ ਕਹਿੰਦੇ ਉਹ ਸਭ ਤੋਂ ਵੱਡਾ ਜਾਦੂਗਰ ਹੈ ਹਨਾ। ਇੱਕ ਆਪਾਂ ਉਹਦੇ ਹੱਥ ਦੀਆਂ ਕਠਪੁਤਲੀਆਂ ਆਪਾਂ ਕਹਿ ਦਿੰਦੇ ਆ ਨਾ ਵੀ ਦੇਖੀ ਪਹਿਲਾਂ ਇਹ ਇਦਾਂ ਹੁੰਦਾ ਸੀਗਾ ਹਨਾ, ਹੁਣ ਇਹਦੇ ਘਰ ਦੇ ਵਿੱਚ ਕਿੰਨੀ ਬਰਕਤ ਹੈ, ਕਿੰਨਾ ਹਨਾ ਇਹਨੂੰ ਹੋਏ ਵੀ ਬਰਕਤ। ਜੇ ਉਹਨੂੰ ਪੁੱਛੋ ਤਾਂ ਕਾਹਦੀ ਹੈ? ਨਾਮ ਦੀ। ਕਈ ਜਾਂਦੇ ਆਪਾਂ ਹਨਾ, ਆਪਾਂ ਬਾਬਿਆਂ ਕੋਲੇ ਜਾ ਚਲੇ ਜਾਂਦੇ ਹੈਗੇ ਹਨਾ, ਜਿਵੇਂ ਕਿ ਬਿਆਸ, ਸਰਸੇ ਜਾਂ ਆਪਣੇ ਪਿੰਡਾਂ ਦੇ ਵਿੱਚ ਵੀ ਬਹੁਤ ਬਾਬੇ ਬੈਠੇ ਆ ਹਨਾ, ਉਹ ਵੀ ਤੁਹਾਨੂੰ ਗੁਰਬਾਣੀ ਦੇ ਵਿੱਚੋਂ ਹੀ ਸ਼ਬਦ ਦੱਸਦੇ ਹੈਗੇ। ਦੇਖੋ ਤੁਸੀਂ ਬਿਆਸ ਵਾਲਿਆਂ ਦਾ ਜਿਹੜਾ ਸ਼ਬਦ ਹੈ, ਸਰਸੇ ਵਾਲਿਆਂ ਦਾ ਜਿਹੜਾ ਸ਼ਬਦ ਹੈ, ਉਹ ਗੁਰਬਾਣੀ ਦੇ ਵਿੱਚੋਂ ਹੀ ਹੈਗਾ ਹਨਾ। ਅਗਰ ਤੁਸੀਂ ਸਵੇਰੇ ਉੱਠ ਕੇ, ਕਈ ਭੈਣ ਭਰਾ ਕਹਿੰਦੇ ਨੇ ਵੀ ਭੈਣੇ ਸਾਤੋਂ ਹਨਾ ਇਸ਼ਨਾਨ ਨਹੀਂ ਹੁੰਦਾ, ਤਾਂ ਤੁਸੀਂ ਹਨਾ ਮੂੰਹ ਹੱਥ ਧੋ ਲਓ। ਪਰ ਮੈਂ ਪਹਿਲਾਂ ਵੀ ਕਿਹਾ ਵੀ ਅਗਰ ਪਤੀ ਪਤਨੀ ਆਪਸ ਦੇ ਵਿੱਚ ਹਨਾ ਤੁਸੀਂ ਇਕੱਠੇ ਹੋ ਤਾਂ ਤੁਹਾਨੂੰ ਇਸ਼ਨਾਨ ਕਰਕੇ ਹੀ ਪਾਠ ਕਰਨ ਬੈਠਣਾ। ਅਗਰ ਤੁਸੀਂ ਹਨਾ ਵੈਸੇ ਠੀਕ ਹੈ ਵੀ ਜਿਵੇਂ ਕਿ ਥੋੜੀ ਜਿਹੀ ਏਜ 'ਚ ਚਲੇ ਜਾਂਦੇ ਆ, ਅੱਗੇ ਆਪਾਂ ਬੈਠਦੇ ਆ ਵੀ ਕਈ ਬਜ਼ੁਰਗ ਹੋ ਜਾਂਦੇ ਵਿਚਾਰੇ, ਉਹਨਾਂ ਤੋਂ ਨਹੀਂ ਇਸ਼ਨਾਨ ਹੁੰਦਾ ਨਾ ਸਵੇਰੇ ਉੱਠ ਕੇ, ਤੇ ਤਾਂ ਤੁਸੀਂ ਚੌਂਕ ਮੂੰਹ ਹੱਥ ਧੋ ਕੇ, ਆਪਣੇ ਪੈਰ ਧੋ ਕੇ ਹਨਾ ਚੌਂਕੜਾ ਲਗਾ ਕੇ ਵਾਹਿਗੁਰੂ ਜੀ ਅੱਗੇ ਇੱਕ ਸੁੱਚਾ ਕੱਪੜਾ ਨੀਚੇ ਵਸਾ ਲਓ ਹਨਾ, ਤਾਂ ਤੁਸੀਂ ਉਸ ਤਰੀਕੇ ਨਾਲ ਨਾਮ ਸਿਮਰਨ ਕਰ ਸਕਦੇ ਹੋ ਹਨਾ। ਪਰ ਜਦੋਂ ਆਪਾਂ ਗੁਟਕਾ ਸਾਹਿਬ ਲੈਣਾ ਜਾਂ ਆਪਾਂ ਨੇ ਸੈਂਚੀਆਂ ਤੋਂ ਪਾਠ ਕਰਨਾ, ਉਸ ਟਾਈਮ ਤਾਂ ਤੁਹਾਨੂੰ ਇਸ਼ਨਾਨ ਕਰਕੇ ਹੀ ਬੈਠਣਾ ਪੈਣਾ। ਸੈਂਚੀਆਂ ਤੋਂ ਪਾਠ ਕਰਨਾ ਤਾਂ ਤੁਹਾਨੂੰ ਕੇਸੀ ਇਸ਼ਨਾਨ ਕਰਕੇ ਬੈਠਣਾ ਪੈਣਾ ਹੈ ਨਾ। ਇਹ ਮੈਂ ਅਕਸਰ ਵੀਡੀਓ ਦੇ ਵਿੱਚ ਬਹੁਤ ਵੀਡੀਓ ਇਦਾਂ ਦੀਆਂ ਮੈਂ ਬਣਾਈਆਂ ਨੇ ਜਿਹੜੀਆਂ ਕਿ ਕਿੱਦਾਂ ਹਨਾ, ਜਿਹੜੇ ਕਿ ਮੈਨੂੰ ਪਤਾ ਵਾ, ਮਹਾਂਪੁਰਸ਼ਾਂ ਤੋਂ ਪਤਾ ਲੱਗਿਆ, ਗੁਰਸਿੱਖਾਂ ਤੋਂ ਪਤਾ ਲੱਗਿਆ, ਕਿਤੋਂ ਵੀ ਮੈਨੂੰ ਪਤਾ ਲੱਗਦੀ ਹੈ, ਉਹ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਦੀ ਰਹਿੰਦੀ ਹਾਂ ਨਾ। ਤੇ ਬਸ ਮੇਨ ਕਹਿਣ ਦਾ ਮੇਰਾ ਭਾਵ ਹੈ ਕਿ ਸਿਮਰਨ ਕਰਨ ਨਾਲ, ਨਾਮ ਜਪਣ ਨਾਲ ਤੁਸੀਂ ਜਿੰਨਾ ਵੀ ਮਰਜ਼ੀ ਹਨਾ, ਕਹਿੰਦੇ ਹੁੰਦੇ ਨੇ ਧਨ ਦੌਲਤ ਰਿੱਧੀਆਂ ਸਿੱਧੀਆਂ ਹਨਾ, ਬਰਕਤਾਂ ਘਰ ਦੇ ਵਿੱਚ, ਰੁਜ਼ਗਾਰ ਵਿੱਚ ਤਰੱਕੀਆਂ, ਤੁਹਾਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਤੁਹਾਡੇ ਬੱਚਿਆਂ ਦਾ ਰਿਸ਼ਤਾ ਨਹੀਂ ਹੋ ਰਿਹਾ, ਬੱਚਿਆਂ ਵੱਲੋਂ ਦੁਖੀ ਹੋ, ਤਾਂ ਤੁਸੀਂ ਹਨਾ ਬਿਨਾਂ ਨਾਗਾ ਪਾਏ ਮਤਲਬ ਕਿ ਵਾਹਿਗੁਰੂ ਜੀ ਦੇ ਅੱਗੇ ਰੋ ਰੋ ਕੇ ਆਪਾਂ ਅਰਦਾਸਾਂ ਕਰਦੇ ਹਾਂ ਜਦੋਂ ਹਨਾ, ਜਿਵੇਂ ਇੱਕ ਛੋਟਾ ਬੱਚਾ ਰੋ ਰੋ ਕੇ ਆਪਦੇ ਮਾਂ-ਬਾਪ ਤੋਂ ਕੁਝ ਮੰਗਦਾ ਹੈ ਨਾ, ਇਸ ਤਰੀਕੇ ਨਾਲ ਤੁਸੀਂ ਵਾਹਿਗੁਰੂ ਜੀ ਤੋਂ ਮੰਗਿਓ ਤਾਂ ਤੁਹਾਡੇ ਘਰ ਦੇ ਵਿੱਚ ਵੈਸੇ ਹੀ ਫਰਕ ਪੈ ਜਾਊਗਾ। ਤੇ ਮੇਰੀਆਂ ਦੋ ਤਿੰਨ ਭੈਣਾਂ ਨੇ ਹਨਾ ਜਿਹੜੀਆਂ ਕਿ ਮੇਰੇ ਨਾਲ ਵੀਡੀਓ ਦੇ ਵਿੱਚ ਵੀ ਜੁੜਦੀਆਂ ਨੇ, ਤੇ ਉਹ ਮੈਨੂੰ ਦੱਸਦੇ ਨੇ ਕਿ ਦੀਦੀ ਜਦੋਂ ਦਾ ਹਨਾ ਤੁਸੀਂ ਤੁਹਾਡੇ ਨਾਲ ਮਿਲ ਕੇ ਅਸੀਂ ਜੁੜੇ ਹਾਂ ਹਨਾ, ਵੀ ਦੇਖੋ ਮੈਂ ਪਹਿਲਾਂ ਵੀ ਕਹਿੰਦੀ ਵੀ ਮੈਂ ਕੋਈ ਹਨਾ ਬ੍ਰਹਮ ਗਿਆਨੀ ਨਹੀਂ ਹੈਗੀ, ਮੈਂ ਕੋਈ ਕਥਾਵਾਚਕ ਵੀ ਨਹੀਂ ਹੈਗੀ, ਮੈਂ ਸਿਰਫ ਇੱਕ ਤੁਹਾਡੇ ਵਰਗੀ ਹਨਾ ਆਮ ਭੈਣ ਆਂਗੀ, ਇਨਸਾਨ ਆਂਗੀ, ਮਤਲਬ ਕਿ ਜਿਵੇਂ ਕਿ ਇੱਕ ਦੁਨਿਆਵੀ ਆਪਾਂ ਹਨਾ ਗ੍ਰਸਤੀ ਹੁੰਨੇ ਆਂਗੇ, ਉਦਾਂ ਹੀ ਮੈਂ ਆਂਗੀ। ਇਹ ਨਹੀਂ ਹੈਗਾ ਵੀ ਮੈਨੂੰ ਕੋਈ ਗੁਰਬਾਣੀ ਦਾ ਵੀ ਬਹੁਤ ਜ਼ਿਆਦਾ ਗਿਆਨ ਹੈ, ਨਹੀਂ, ਮੈਂ ਸਿਰਫ ਇੱਕ ਜੋ ਵਾਹਿਗੁਰੂ ਜੀ ਮੈਨੂੰ ਹਨਾ ਸੁਮੱਤ ਬਖਸ਼ੀ ਜਾਂਦੇ ਹਨਾ, ਮੈਂ ਉਹ ਤੁਹਾਡੇ ਨਾਲ ਸਾਂਝੀ ਕਰੀ ਜਾਂਦੀ ਹਾਂ। ਦੇਖੋ, ਇਹ ਕਹਿੰਦੇ ਇਹ ਨਹੀਂ ਹੁੰਦਾ ਹਨਾ ਵੀ ਕਈ ਵਾਰੀ ਨਾ ਕਹਿੰਦੇ ਹੁੰਦੇ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹਨਾ, ਕਈ ਵਾਰੀ ਕਿਸੇ ਦੀ ਇੱਕ ਸ਼ਬਦ ਦੇ ਨਾਲ, ਕਹੀ ਗੱਲ ਦੇ ਨਾਲ ਹਨਾ, ਉਹ ਕੋਈ ਇਨਸਾਨ ਤਰ ਜਾਂਦਾ ਹੈਗਾ ਹਨਾ। ਵੀ ਆਪਾਂ ਭਰੋਸੇ ਦੀ ਗੱਲ ਹੈ ਬਸ ਮੇਨ ਤਾਂ, ਵੀ ਜਦੋਂ ਕਿਸੇ ਨੇ ਭਰੋਸਾ ਕਰ ਲਿਆ ਤਾਂ ਉਹਨੂੰ ਪੱਥਰ ਦੇ ਵਿੱਚੋਂ ਵੀ ਹਨਾ ਵਰ ਮਿਲ ਸਕਦੇ ਹੈਗੇ। ਤੇ ਗੱਲ ਸਿਰਫ ਸਿਮਰਨ ਦੀ ਹੈ, ਨਾਮ ਜਪਣ ਦੀ ਹੈਗੀ। ਤੁਸੀਂ ਸਵੇਰੇ ਉੱਠ ਕੇ ਹਨਾ ਪੰਜ ਜਪਜੀ ਸਾਹਿਬ ਜੀ ਦੇ ਪਾਠ ਜ਼ਰੂਰ ਕਰਨੇ ਆ। ਜਿਹੜੇ ਵੀ ਭੈਣ ਭਰਾ ਦੇ ਹਨਾ, ਜਿਵੇਂ ਕਿ ਬੱਚੇ ਨੇ, ਸਾਡੀ ਨੌਕਰੀ ਨਹੀਂ ਮਿਲ ਰਹੀ, ਕੁਝ ਵੀ ਨਹੀਂ ਹੋ ਰਿਹਾ, ਤਾਂ ਤੁਸੀਂ ਲਗਾਤਾਰ ਹਨਾ ਇਹ ਸਮਝ ਕੇ ਕਰਨਾ ਕਿ ਵਾਹਿਗੁਰੂ ਜੀ ਸਾਡੇ ਇਹ ਕਾਰਜ ਨੂੰ ਸਿੱਧ ਜ਼ਰੂਰ ਕਰਨਗੇ, ਤਾਂ ਤੁਸੀਂ ਸ਼ੁਰੂ ਕਰ ਲੈਣਾ। ਅਗਰ ਤੁਸੀਂ ਹਨਾ ਪੰਜ ਨਹੀਂ ਕਰ ਸਕਦੇ ਤਾਂ ਤੁਸੀਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਤੇ ਇੱਕ ਚੌਪਈ ਸਾਹਿਬ ਜੀ ਦਾ ਪਾਠ ਸਵੇਰੇ ਤੇ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਤੇ ਆਪਣਾ ਕੀਰਤਨ ਸੋਹਿਲਾ ਸਾਹਿਬ ਜੀ ਦੇ ਪਾਠ ਜ਼ਰੂਰ ਕਰਿਆ ਕਰੋ। ਦੇਖੋ, ਅੱਜ ਕੱਲ ਹਨਾ ਮਾਹੌਲ ਇੰਨੇ ਖਰਾਬ ਹੋ ਚੁੱਕੇ ਨੇ ਹਨਾ, ਆਪਾਂ ਨੂੰ ਰਹਿੰਦਾ ਵੀ ਕਿਤੇ ਸਾਡੇ ਘਰ ਦੇ ਵਿੱਚ ਚੋਰੀ ਨਾ ਹੋ ਜੇ ਜਾਂ ਸਾਡੇ ਘਰ ਦੇ ਵਿੱਚ ਹਨਾ ਇਦਾਂ ਦੇ ਆ ਜਿਹੜੇ ਕਹਿੰਦੇ ਆਪਣੇ ਰੱਖਿਆ ਦੇ ਸ਼ਬਦ ਨੇ ਤੇ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਹੈ ਨਾ, ਉਹਦੇ ਨਾਲ ਨਾ ਆਕਾਸ਼ੀ ਗੁਰੂ ਸਾਹਿਬ ਜੀ ਦੀਆਂ ਆਪਾਂ ਜਿਵੇਂ ਕਹਿ ਦਿੰਦੇ ਇੱਕ ਪ੍ਰਤੱਖ ਤੇ ਇੱਕ ਅਪਰਤੱਖ ਸ਼ਕਤੀਆਂ ਨੇਗੀਆਂ ਹਨਾ, ਉਹ ਕਹਿੰਦੇ ਪਹਿਰਾ ਕਰਦੀਆਂ ਨੇ। ਜਦੋਂ ਵੀ ਕੋਈ ਇਨਸਾਨ ਹਨਾ ਸੱਚੇ ਮਨ ਨਾਲ, ਮੰਨ ਕੇ ਪੂਰੀ ਸਰਧਾ ਦੇ ਨਾਲ ਆਪਦਾ ਮਨ ਕਿਸੇ ਪਾਸੇ ਡੋਲੇ ਨਾ, ਸ਼ਾਮ ਨੂੰ ਰੱਖਿਆ ਦੇ ਸ਼ਬਦ ਤੇ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕਰਦਾ, ਤਾਂ ਕਹਿੰਦੇ ਉਹਦੇ ਘਰ ਦੇ ਵਿੱਚ ਕਦੇ ਵੀ ਕੋਈ ਅਜਿਹੀ ਮਤਲਬ ਕਿ ਬੁਰੀ ਘਟਨਾ ਨਹੀਂ ਹੋ ਸਕਦੀ, ਜਿਵੇਂ ਕਿ ਆਪਾਂ ਨੂੰ ਡਰ ਰਹਿੰਦਾ, ਜਿਵੇਂ ਕਿ ਹਨਾ ਅੱਜ ਕੱਲ ਬਹੁਤ ਮਾਹੌਲ ਖਰਾਬ ਹੋਏ ਪਏ ਆ ਹਨਾ। ਤਾਂ ਤੁਸੀਂ ਇਹ ਜ਼ਰੂਰ ਕਰਕੇ ਪੈਣਾ। ਤੇ ਖਾਸ ਤੌਰ ਤੇ ਜੇ ਹੋਰ ਆਪਾਂ ਕੁਝ ਵੀ ਨਹੀਂ ਕਰ ਸਕਦੇ ਹੈਗੇ ਤਾਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਤੁਸੀਂ ਜ਼ਰੂਰ ਕਰਨਾ ਤੇ ਇਹਦੇ ਨਾਲ ਦੇਖਿਓ ਤੁਹਾਡੇ ਘਰ ਦੇ ਵਿੱਚ ਕਿੰਨੀਆਂ ਬਰਕਤਾਂ ਆਉਣਗੀਆਂ। ਪਰ ਇਹ ਗੱਲ ਜ਼ਰੂਰ ਰੱਖਿਓ ਕਿ ਵਾਹਿਗੁਰੂ ਜੀ ਹੈ ਨਾ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਦੀ ਹਾਂ ਵੀ ਸਵੇਰੇ ਉੱਠ ਕੇ ਇਹ ਅਰਦਾਸ ਜ਼ਰੂਰ ਕਰਿਆ ਕਰੋ, ਵਾਹਿਗੁਰੂ ਜੀ ਜਿਹੜੇ ਮੇਰੇ ਪਿੱਛੇ ਕੀਤੇ ਗਏ ਮਾੜੇ ਕਰਮ ਨੇ ਉਹਨਾਂ ਨੂੰ ਬਖਸ਼ ਲਓ ਤੇ ਮੈਨੂੰ ਹੁਣ ਆਪਣੇ ਚਰਨਾਂ ਦੇ ਨਾਲ ਜੋੜ ਕੇ ਮੇਰੇ ਅੱਗੇ ਜਿਹੜਾ ਸਮਾਂ ਆਉਣ ਵਾਲਾ ਉਸ ਨੂੰ ਸੁੱਖਾਂ ਦੇ ਬਤੀਤ ਕਰਵਾਉਣਾ ਪਿਤਾ ਜੀ ਕਿਰਪਾ ਕਰਨੀ। ਮੈਂ ਆਪਣੇ ਕਰਮਾਂ ਦਾ ਹੀ ਫਲ ਭੋਗਿਆ, ਕਿਸੇ ਨੂੰ ਕੋਈ ਦੋਸ਼ ਨਹੀਂ, ਕਿਸੇ ਨੂੰ ਦੋਸ਼ ਦੇਣੋਂ ਹਟ ਜਾਓ ਹਨਾ, ਕਿਉਂਕਿ ਜਦੋਂ ਤੁਸੀਂ ਕਿਸੇ ਦੇ ਔਗਣ ਨਾ, ਤਾਂ ਸਭ ਤੋਂ ਮੇਨ ਗੱਲ ਕਿ ਕਿਸੇ ਦਾ ਔਗਣ ਨਾ ਚਿਤਾਰੋ, ਕਿਸੇ ਦੀ ਚੁਗਲੀ ਨਾ ਕਰੋ, ਕਿਉਂਕਿ ਜਦੋਂ ਆਪਾਂ ਦੂਸਰੇ ਦਾ ਔਗਣ ਚਿਤਾਰਦੇ ਆ ਨਾ, ਉਹ ਔਗਣ ਤੁਹਾਡੇ ਵਿੱਚ ਆਉਣ ਲੱਗ ਜਾਂਦੇ ਹੈਗੇ ਹਨਾ। ਤਾਂ ਇਹ ਮੇਨ ਗੱਲ ਯਾਦ ਰੱਖਿਓ, ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਕਿਵੇਂ ਬਰਕਤਾਂ ਆਉਣਗੀਆਂ। ਵੀਡੀਓ ਚੰਗੀ ਲੱਗੀ ਤਾਂ ਅੱਗੇ ਅੱਗੇ ਸ਼ੇਅਰ ਵੀ ਕਰਨਾ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਆਪਣਾ ਦੂਸਰੇ ਦੋ ਚੈਨਲ ਨੇ, ਕਿਰਨ ਕੁਕਿੰਗ ਐਂਡ ਸਟਿਚਿੰਗ, ਉਹਦੇ ਉੱਪਰ ਮੈਂ ਹੁਣ ਸਟਿਚਿੰਗ ਦੀ ਵੀਡੀਓ ਵੀ ਪਾਉਣ ਪਾ ਰਹੀ ਹਾਂਗੀ, ਕਿਉਂਕਿ ਹੁਣ ਵਿਆਹ ਚੱਲ ਰਹੇ ਨੇ, ਜਾਗੋ ਦਾ ਲਹਿੰਗਾ ਵਗੈਰਾ ਬਣਾ ਰਹੀ ਹਾਂ ਤੇ ਮੈਂ। ਤੇ ਦੂਸਰਾ ਹੈਗਾ ਨੌਲੇਜ ਐਂਡ ਮੋਟੀਵੇਸ਼ਨ, ਦੋ ਚੈਨਲ ਨੇ ਆਪਣੇ, ਉਹਨਾਂ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲੈਣਾ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।